ਅ ਸਭ ਤੋਂ ਪਹਿਲੇ ਤੇ ਮੈਂ ਆਪਣੇ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ ਇੱਕ ਬੱਚੀ ਦਾ ਜਨਮ ਹੋਇਆ ਸੇਜ਼ੀਅਨ ਡਿਲੀਵਰੀ ਨਾਲ ਇੱਥੇ ਸਾਨੂੰ ਆਪਰੇਟ ਕਰਨ ਚ ਕੋਈ ਦਿੱਕਤ ਨਹੀਂ ਆਈ ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕুইਪਡ ਥੀਏਟਰ ਸਾਨੂੰ ਮਿਲਿਆ ਜਿੱਤੇ ਕਿ ਸਾਰਾ ਸਮਾਨ ਅਵੇਲੇਬਲ ਸੀ ਤੇ ਸਾਨੂੰ ਆਪਰੇਟ ਕਰਨ ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ہمارا ਸਕਸੈਸਫੁਲ ਹੋਇਆ ਥੈਂਕ ਯੂ ਜਿਨੇ ਵੀ ਪਹਿਲਾਂ ਜਿੱਦਾਂ ਯੂ نو ਬੜੀਆ ਸਹਾਲ ਹੁੰਦੇ ਆ ਸਾਰੇ ਆਪਰੇਸ਼ਨ ਇੱਥੇ ਹੋ ਗਏ ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੇਠ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ ਉਹ ਸਾਰੇ ਹੀ ਕੇਸਸ ਇੱਥੇ ਕੀਤੇ ਜਾ ਸਕਦੇ ਆ ਮੇਜਰ ਸਰਜਰੀ ਜਾਂ ਜਨਰਲ ਸਰਜਰੀ ਜਿਹੜੀ ਜਿਵੇਂ ਵੀ ਕਹੀਏ ਕਿ ਹਿਸਟ੍ਰੈਕਟਮੀ ਗਾਲ ਬਲੇਡਰ ਜੋ ਵੀ ਕੇਸ ਹੈਗੇ ਆ ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ ਦੋਨੋਂ ਠੀਕ ਨੇ ਜੀ ਹਾਂਜੀ ਮਾਂ ਤੇ ਬੱਚਾ ਦੋਨੋਂ ਸਸਤ ਹੈਗੇ ਆ ਪਹਿਲਾਂ ਤੇ ਅੱਜ ਮੈਂ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਤਾਈਆਂ ਦਿੰਨਾ ਕਿ ਸਾਡੇ ਜਿਹੜਾ ਕਿ 10 ਸਾਲ ਤੋਂ ਸਾਡਾ ਹਸਪਤਾਲ ਇਹ ਬੰਨ ਸੀਗਾ ਸ਼ਾਇਦ ਇੱਥੇ ਮੈਂ ਹੀ 20 ਸਾਲ ਜੌਬ ਕੀਤੀ ਸੀ ਇੱਥੇ ਕਨਾਂ 12 ਵੀ ਸਾਲ ਤੇ ਇਹ ਪਿਛਲੇ 10 ਸਾਲ ਹਸਪਤਾਲ ਬੰਨ ਸੀਗਾ ਸਾਡੇ ਚੇਅਰਮੈਨ ਸਾਹਿਬ ਸਾਡੇ ਜਿਹੜੀ ਰੱਥ ਹਲਕੇ ਦੇ ਜੀਡੀਪੀ ਨੇ ਉਹਨਾਂ ਦੀ ਇੱਕ ਅਰਧ ਤੱਕ ਮਿਹਨਤ ਅਦਕਾਏ ਅੱਜ ਹਸਪਤਾਲ ਜਿਹੜਾ ਸਾਡਾ ਹਸਪਤਾਲ ਐਸੀ ਇੱਕ ਸਾਲ ਤੋਂ ਬੰਨ ਸਟਾਰਟ ਸੀਗਾ ਪਰ ਆਪਰੇਸ਼ਨ ਥੀਟਰ ਜਿਹੜਾ ਜਿਹੜਾ ਤੇ ਮੇਨ ਸੀਗਾ ਹਸਪਤਾਲ ਦੀ ਜਿਹੜੀ ਸਾਡੀ ਸੀਗੀ ਮੰਗ ਸੀਗੀ ਸ਼ਹਿਰ ਦੀ ਮੰਗ ਸੀ ਉਹ ਅੱਜ ਸ਼ੁਰੂ ਹੋ ਗਈ ਹੈ ਅੱਜ ਸਾਡੇ ਸਾਡੇ ਅਰਬਨ ਸੀਐਸਸੀ ਵਿਖੇ ਪਹਿਲਾ ਮੇਜਰ ਆਪਰੇਸ਼ਨ ਅੱਜ ਸ਼ੁਰੂ ਹੋਇਆ ਸਫਲਤਾ ਕਰਕੇ ਇਹ ਸਾਰਾ ਸਾਡੇ ਚੇਰਮੈਨ ਸਾਡੀ ਮਿੰਨ ਸਦਕਾ ਉਹਨਾਂ ਨੇ ਅੱਜ ਸਾਡੀ ਕਿਸਮ ਕੇ ਚੇਰਮੈਨ ਸੀ ਹੈਲਥ ਸਰਕਾਰਪੋਰੇਸ਼ਨ ਦੇ ਹਰ ਤਰ੍ਹਾਂ ਦਾ ਇਕੁਪਮੈਂਟ ਇਨਸਟਰੂਮੈਂਟ ਪੂਰਾ ਪ੍ਰੋਪਰ ਮੋਡੂਲਰ تھیਟਰ ਸਾਡਾ ਵੈਲ ਇਕਿਪਡ تھیਟਰ ਸਾਡਾ ਸਟਾਰਟ ਤਿਆਰ ਹੋ ਗਿਆ ਸਾਡਾ ਹਰ ਤਰ੍ਹਾਂ ਦੀ ਚੀਜ਼ ਪੇਸ਼ਾਂ ਨੂੰ ਕਿਤੇ ਵੀ ਸਾਨੂੰ ਕਿਤੇ ਸ਼ਹਿਰ ਵਸੇ ਇੱਧਰੋਂ ਜਾਣ ਦੀ ਲੋੜ ਨਹੀਂ ਹੈ ਸਾਡੇ ਕੋਲ ਪੂਰੀ ਟੀਮ ਹੈ ਸਾਡੇ ਕੋਲ 90000 ਡਾਕਟਰ ਜਿਹੜਾ ਸਾਡੇ ਸਰਜਨ ਨੇ साढ़े गाने कॉलेज हर तरह टीम हर स्टाफ पूरा हो गया साढ़ा और हर तरह किसी तरह कोई प्रॉब्लम नहीं आएगी असं शहर में दोबारा एक बार मैं एक कर दाँगी किसी तरह का कोई सर्जरी कोई ट्रीटमेंट कुछ करना हूँ प्रॉपर सारी हर तरह फैसलिटी शुरू हो गई सारी प्रॉपर ट्वेंटी फोर है इनडोर एमरजेंसी हर तरह की मेडिसन फ्री मैड मिलेगी हर तरह लैब फैसिलिटी थिएटर फैसिलिटी और ट्वेंटी फोर लेबर हर हर इत हॉस्पिटल मिलेगा चौबीस घंटे स्टाफ इतना रहेगा एमरजेंसी स्टाफ रहेगा प्रोपर जिदा हॉस्पिटल चल दस साल पहला उस चल रहा ਇਕੋ ਫੇਤਰ ਨੇ ਸ਼ਹਿਰ ਨੂੰ ਬਹੁਤ ਬਗਵਾਤਾ ਅੱਜ ਆਪਾਂ ਗੁਰਦਾਸਪੁਰ ਦੇ ਪੁਰਾਣੇ ਹਸਪੀਟਲ ਜਿਹਨੂੰ ਹੁਣ ਆਪਾਂ ਮਾਨ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ ਉੱਥੇ ਖੜੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਏਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ 10 ਸਾਲ ਤੋਂ ਬੰਦ ਸੀਗਾ ਅੱਜ ਉਹਨੂੰ ਵਿਦੇਵਤ ਤਰੀਕੇ ਦੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਆ ਉਹ ਅੱਜ ਇੱਥੇ ਹੋਈ ਆ ਔਰ ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ ਦਾਨਿਕ ਜਾਗਰਣ ਤੋਂ ਦਿਨਾਂਗਰ ਬੇਸਟ ਨੇ ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਪੇ ਨੂੰ ਮੁਬਾਰਕ ਦਿਨਾ ਕਿ ਲక్ష్ਮੀ ਦਾ ਆਗਮਨ ਹੋਇਆ ਬੇਟੀ ਆਈ ਆ ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰ ਡਾਕਟਰ ਵਿਧਰਾਓ ਡਾਕਟਰ ਭੁਪਿੰਦਰ ਜੀ ਜਿਹੜੇ ਸਾਡੇ ਗਾਇ ਗਾਇਨੀ ਦੇ ਇੱਥੇ ਡਾਕਟਰ ਨੇ ਇਹਨਾਂ ਨੇ ਉਹ ਸਰਜਰੀ ਜਿਹੜੀ ਆ ਉਸ ਜੇਰੀਅਮ ਦੀ ਕੀਤੀ ਆ ਇਹਨਾਂ ਨੂੰ ਐਨਥੀਸੀਆ ਦੇ ਉੱਪਰ ਡਾਕਟਰ ਰਵਿੰਦ ਨੇ ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਰਹਾਨਸ ਕੋ ਇੱਥੇ ਨੇ ਸਾਡੇ ਬਾਕੀ ਲੇਡੀ ਡਾਕਟਰ ਸਾਹਿਬਾਨ ਔਰ ਅੰਡਰ ਦੀ ਸੁਪਰਵੀਜ਼ਨ ਆਫ ਆਵਰ ਐਸ ਐਮਓ ਡਾਕਟਰ ਵਿਨੋਦ ਮਹਾਜਨ ਜੀ ਸੋ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਔਰ ਮੁਬਾਰਕ ਦਿਨਾਂ ਕਿ ਤੁਸੀਂ ਇਸ ਪਲਾੜੇ ਹਸਪੀਟਲ ਨੂੰ ਚਾਲੂ ਕੀਤਾ ਔਰ 10 ਸਾਲ ਬਾਅਦ ਇਹ ਸਰਜਰੀ ਹੋ ਰਹੀ ਆ ਔਰ ਸ਼ੰਕਰ ਜੀ ਤੁਸੀਂ ਵੀ ਲੱਕੀਓ ਕਿ ਤੁਹਾਡੇ ਬੇਟੀ ਦੇ ਆਉਣ ਨਾਲ ਇਹ ਜਿਹੜਾ ਸਾਡਾ ਥੀਏਟਰ ਆ ਅੱਜ ਉਹ ਚਾਲੂ ਹੋ ਗਿਆ ਸੋ ਪਰਮੇਸ਼ਵਰ ਕਰੇ ਮੇਰਾ ਗੁਰਦਾਸਪੁਰ ਦੇ ਲੋਕਾਂ ਨਾਲ ਵਾਦਾ ਸੀ ਕਿ ਆਪਾਂ ਪ੍ਰਾਣਾ ਹਸਪਤਾਲ ਪੂਰੇ ਜੋਰ ਨਾਲ ਸ਼ੁਰੂ ਕਰਾਂਗੇ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ 2022 ਦੇ ਵਿੱਚ ਸਾਡੀ ਸਰਕਾਰ ਬਣੀ ਤੇ 6 ਸਤੰਬਰ ਨੂੰ 2022 ਚ 10 ਨੂੰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦਾ ਸੇਵਾ ਦਾ ਮੌਕਾ ਮਿਲਿਆ ਤੇ 23 ਪੰਜ ਪੰਜਵੇਂ ਮਹੀਨੇ 2023 ਚ ਆਪਾਂ ਇਹਦਾ ਨੀ ਪੱਤਰ ਰੱਖਿਆ ਤੇ 24 ਦੇ ਵਿੱਚ 15 ਤਿੰਨ 24 ਨੂੰ ਕੰਪਲੀਟ ਕਰਕੇ ਲੋਕਾਵਲ ਸਮਰਪਿਤ ਕਰਤਾ ਜਿੱਥੇ ਸਾਡੀ OPD ਸ਼ੁਰੂ ਹੋ ਗਈ ਐਮਰਜੈਂਸੀ ਸ਼ੁਰੂ ਹੋ ਗਈ ਔਰ ਥੀਟਰ ਜਿਹੜਾ ਉਹ ਅੱਜ ਅਸੀਂ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਤਾ ਇਹਦੇ ਵਿੱਚ ਬਕਾਇਦਾ 에어 ਕੰਡੀਸ਼ਨ ਲਾਏ ਗਏ ਨੇ ਸਾਰੀਆਂ ਇਕਵਿਪਮੈਂਟਸ ਜਿਹੜੀਆਂ ਲੁੜਿੰਦੀ ਨੇ ਜਾਂ ਪੇਸ਼ੈਂਟ ਦੇ ਲਾਈਫ ਸੇਵਿੰਗ ਲਈ ਜ਼ਰੂਰੀ ਨੇ ਉਹ ਸਾਰੀਆਂ ਇਕਵਿਪਮੈਂਟ ਜੜੀਆਂ ਨੇ ਇੱਥੇ ਮੁਹੱਈਆ ਨੇ ਔਰ ਮੈਂ ਤਾਰੀਫ ਕਰਦਾ ਆਪਣੇ ਕਾਬਲ ਡਾਕਟਰਾਂ ਦੀ ਟੀਮ ਦਾ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੀਤਾ ਹੋਰ ਹੋਣ ਵਾਲੇ ਸਮੇਂ ਦੇ ਵਿੱਚ ਰੈਗੂਲਰ ਸਰਜਰੀਆਂ ਜਿਹੜੀਆਂ ਨੇ ਇੱਥੇ ਸ਼ੁਰੂ ਹੋਣਗੀਆਂ ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਆਪਣੇ ਸ਼ਹਿਰ ਦੇ ਅੰਦਰ ਹੀ ਸਾਰੀ ਫੈਸਿਲਿਟੀ ਜਿਹੜੀਆਂ ਮਿਲਣ